ਸੜਕ ਹਾਦਸੇ ਦਾ ਅਗਰ ਆਪ ਦਿਨੋ ਦਿਨ ਵਧ ਰਿਹਾ ਹੈ ਤਾਜ਼ਾ ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦੇ ਮੱਲਾਵਾਲਾ ਦਾ ਜਿੱਥੇ ਕਿ ਜੀਰਾ ਮੇਨ ਰੋਡ ਤੇ ਵੱਡੀਆਂ ਨਹਿਰਾਂ ਦੇ ਨਜ਼ਦੀਕ ਹਾਸਾ ਵਾਪਰਿਆ ਇਸ ਹਾਦਸੇ ਦੇ ਵਿੱਚ ਸਕਾਰਪੀਅਸ ਵਾਹਨੇ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ 19 ਸਾਲਾਂ ਨੌਜਵਾਨ ਦੀ ਮੌਤ ਹੋ ਗਈ ਹੈ ਜਦਕਿ ਉਸ ਦੀ માતા ਪ੍ਰਵਿੰਦਰ ਕੌਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਰਹੀ ਹੈ ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਘਟਨਾ ਦਾ ਪਤਾ ਲੱਗਦਾ ਹੈ ਇਹ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਮਾਮਲਾ ਜਿਹੜਾ ਅਕਸੀਡੈਂਟ ਹੋਇਆ ਪਤਾ ਲੱਗਾ ਕਿ ਉਹ ਬਹੁਤ ਜੀ ਸਾਡੇ ਪਿੰਡ ਅੱਜ ਬਹੁਤ ਮਾੜੀ ਘਟਨਾ ਵਾਪਰੀ ਅੱਜ ਕਿਉਂਕਿ ਸਾਡੇ ਪਿੰਡ ਦਾ ਦੋ ਤਰਾ ਜੋ ਕਿ ਜੀਰੇ ਨੂੰ ਜਾ ਰਿਹਾ ਸੀ ਤੇ ਨਾਲ ਕੋਲ ਦੇ ਦੇ ਕੋਲ ਗਿਰ ਦਿੱਤੇ ਜਾਲ ਦੇ ਕੋਲ ਨਹਿਰ ਦੇ ਕੋਲ ਕੋਈ ਗੱਡੀ ਵਾਲਾ ਉਹਨੂੰ ਸਾਈਡ ਮਾਰ ਕੇ ਸੁੱਟ ਗਿਆ ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਨਾਲ ਮਾਤਾ ਹੀ ਮਾਤਾ ਨੂੰ ਬਹੁਤ ਜਿਆਦਾ ਸੱਟਾਂ ਲੱਗੀਆਂ ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ ਮੇਰੇ ਕੋਲ ਦੱਸ ਕੀ ਹੈਗਾ ਤੇ ਕਿਸ ਤਰ੍ਹਾਂ ਨਾਲ ਬਰੇਂਦਰ ਸਿੰਘ ਨਾ ਹੀ ਪਿੰਡ ਹੈਗਾ ਠੋਥੇ ਦਾ ਰਹਿਣ ਵਾਲਾ ਕਿਉਂਕਿ ਅੰ ਪਿਤਾ ਦੀ ਪਹਿਲਾਂ ਮੌਤ ਹੋਈ ਇਧਰ ਮਾਮੇ ਦੀ ਮੌਤ ਹੋਈ ਇਹ ਤੇ ਨਾਨਾ ਨਾਨੀ ਨੇ ਆਪਦੇ ਕੋਲ ਲੈ ਆਂਦਾ ਸੀ ਚੱਲਾਦਾ ਸਾਰਾ ਬਾਨ ਨੇ ਉਹ ਅੱਜ ਜਿਹੜਾ ਉਹ ਵੀ ਅੱਜ ਸਾਰਾ ਜਿਹੜਾ ਟੁੱਟ ਗਿਆ ਸਾਡੇ ਪਿੰਡ ਅੱਜ ਬਹੁਤ ਜਿਆਦਾ ਦੁੱਖदाई ਖਬਰ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਜੀ ਚ ਮੁਖਸਰ ਸਾਹਿਬ ਚੱਲੇ ਸੀ ਕੋਈ ਕੋਈ ਮਰਗ ਹੋਈ ਸੀ ਉੱਥੇ ਉਹਦੇ ਵਾਸਤੇ ਚੱਲੇ ਜੀਰਿਆਂ ਨਾਲ ਬਾਤੇ ਚੜਨਾ ਹੈ ਇੱਥੋਂ ਇਹ ਮੋਟਰਸਾਈਕਲ ਲੈ ਕੇ ਚੱਲੇ ਵੀ 6 ਵਾਲੀ ਬਾਤੇ ਚੜਨਾ ਸੁਬਾਹ ਸਾਹਿਬ 5 ਸਵਾ 5 ਵਜੇ ਦੀ ਗੱਲ ਹੈ ਜੀ ਉਹ ਲੱਗਾ ਜਿਹੜੀ ਗੱਡੀ ਕੱਢਦਾ ਨਹੀਂ ਗੱਡੀ ਵਾਲ ਦਾ ਬੈਂਪਰ ਇੱਥੇ ਡਿੱਗ ਪਿਆ ਜੀ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ ਜੀ ਹਾਂ ਹੀ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਵੀ ਜਿੰਨੇ ਗੱਡੀ ਮਾਰੀ ਉਹਤੇ ਕਦਰ ਦੀ ਗੱਡੀ ਸਜ਼ਾ ਹੋਣੀ ਚਾਹੀਦੀ ਆ ਅਤੇ ਇਹਨਾਂ ਗਰੀਬਾਂ ਦੇ ਬਾਰੇ ਸੋਚਣਾ ਕੁਝ ਨਾ ਕਮਾਉਣ ਵਾਲਾ ਰਹੇਗਾ ਨਾ ਕੋਈ ਘਰ ਆ ਨਾ ਕੁਝ ਨਹੀਂ ਇਹਨਾਂ ਦੀ ਮਦਦ ਕੀਤੀ ਜਾਵੇ ਵਾਦ ਤੋਂ ਵਾਦ ਜਿੰਨੇ ਵੀ ਸਰਕਾਰ ਸਰਕਾਰ ਨੂੰ ਚਾਹੀਦੀ ਮਦਦ ਕੀਤੀ ਜਾਵੇ ਅਤੇ ਜੋ ਸਾਰਾ ਹੀ ਸਾਰਾ ਵਿਚਾਰਾ ਖੁੱਸ ਗਿਆ ਅੱਜ ਕੱਖੋ ਹੌਲੇ ਹੋ ਗਿਆ ਜੀ ਕਿਰਜੀ ਕੀ ਨਾ ਤਾਂ ਰਾਤ ਜਿਹੜੀ ਅੱਜ ਘਟੜਾ ਹੋਈ ਏ ਮੇਰਾ ਨਾਮ ਜੀ ਹਰਵਿੰਦਰ ਸਿੰਘ ਆ ਸਾਨੋ ਬਰਿਆਮ ਸਿੰਘ ਇਹ ਜੀ ਆਪਣਾ ਜਿਹੇ ਮੁੰਡੇ ਦੀ ਡੈਥ ਹੋਈ ਆ ਆਪਣਾ ਭਾਂਜਾ ਜੀ ਇਹਨਾਂ ਦਾ ਪਿੰਡ ਹੈਗਾ ਜੀ ਸੋਥਾ ਜ਼ਿਲ੍ਹਾ ਮੁਕਸਾ ਸਾਹਿਬ ਦੇ ਵਿੱਚ ਪੈਂਦਾ ਇਹਦੇ ਪਿਤਾ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਕਾਫੀ ਆਪਾਂ ਤਕਰੀਬਨ 8-10 ਸਾਲ ਤੋਂ ਇਹ ਆਪਣੇ ਕੋਈ ਰਹਿ ਰਿਹਾ ਸੀਗਾ ਤੇ ਅੱਜ ਇਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਕਿਤੇ ਮਰਗ ਹੋਣੀ ਸੀ ਉੱਥੇ ਚੱਲੇ ਸੀਗੇ ਤੇ ਤਕਰੀਬਨ 5:20 ਤੋਂ 25 ਮਿੰਟ ਦਾ ਟਾਈਮ ਆ ਵੀ ਉੱਥੇ ਇੱਕ ਸਿਲਵਰ ਰੰਗ ਦੀ ਸਕੋਰਪੀ ਹੋਈ ਆ ਭਾਗੋਗੋ ਸਾਈਡ ਤੋਂ ਜਿਹੜੀ ਇਹਨਾਂ ਨੂੰ ਮੰਨ ਕੇ ਚੱਲਿਆ ਵੀ ਆਪਦੀ ਸਾਈਡ ਸਹੀ ਜਾ ਰਹੀ ਹੈ ਉਹਨਾਂ ਨੂੰ ਹਟ ਕਰਕੇ ਉੱਥੋਂ ਨਿਕਲ ਗਿਆ ਤੇ ਮੁੰਡੇ ਦੀ ਮੌਕੇ ਦੀ ਡੈਥ ਹੋ ਗਈ ਹੈ ਜੀ ਕੀ ਮਾਂ ਕਰਦੇ ਸਰਕਾਰ ਨੂੰ ਮੰਗ ਸੇ ਦਾ ਸਰਕਾਰ ਤੋਂ ਇਹ ਹੀ ਕਰਦੇ ਇੱਕ ਤਾਂ ਜਿਹੜੇ ਦੋਛੀਆਂ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ ਇਸ ਵੇਲੇ ਸਾਡਾ ਘਰ ਖਾਲੀ ਹੋ ਗਿਆ ਇੱਕ ਤਾਂ ਉਹਨਾਂ ਦੇ ਕੜੀ ਤੋਂ ਕੜੀ ਹੁਣ ਸਜ਼ਾ ਮਿਲਣੀ ਚਾਹੀਦੀ ਆ ਦੂਜਾ ਵੀ ਇਹਨਾਂ ਦੇ ਹੁਣ ਸਰਦਾ ਕੋਈ ਵੀ ਹਸਹਾ ਨਹੀਂ ਰਹਿ ਗਿਆ ਵੀ ਆਵਦਾ ਨਾਨਾ ਨਾਨੇ ਦੇ ਪਹਿਲਾਂ ਮਾਮੇ ਦੀ ਜਨਮ ਹੋ ਗਈ ਸੀਗੀ ਤੇ ਮਾਮੇ ਦੀ ਜਨਮ ਤੋਂ ਬਾਅਦ ਬੈੜੀ ਦੀ ਜਨਮ ਹੋ ਗਈ ਇਹਦੇ ਦੀ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ ਨਾ ਤੇ ਇਹਨਾਂ ਨੂੰ ਪੁੱਛੋ ਆਪਦੇ ਜੋ ਵੀ ਦਾਦਾ ਪਰਿਵਾਰ ਦਾ ਦਾਦਕਾ ਪਰਿਵਾਰ ਉੱਥੋਂ ਨਾਲ ਕੋਈ ਹੱਲਪ ਨਹੀਂ ਸੀ ਹੁੰਦੀ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਆਂਦਾ ਸੀ ਤੇ ਆਹ ਟੜਨਾ ਵਾਪਰ ਗਈ ਆ ਜੀ ਇੱਥੇ ਆ ਗਈ ਨਹੀਂ ਜੀ ਮੁੰਡੇ ਦੀ ਤਕਰੀਬੋਂ 18 ਤੋਂ 19 ਸਾਲ ਹੋ ਗਈ ਜੀ ਹਾਂਜੀ ਆਪਣਾ ਭਾਂਜਾ ਜੀ ਹੈ ਜਿਹੜਾ ਕਲੋਨੀ ਲੱਗੇ ਐਕਸੀਡੈਂਟ ਹੋਇਆ ਉਹ ਵਿੱਚ ਕੀ ਤਾਬੀਰ ਕੀ ਆ ਦੇ ਵਿੱਚ ਇੱਕ ਬੇਟਾ ਤੇ ਉਹਦੀ ਮਾਂ ਅਤੇ ਉਸਦੇ ਮਗਰ ਉਹਦਾ ਨਾਨਾ ਮੋਟਰਸ ਦੋ ਮੋਟਰਸਾਈਕਲਾਂ ਤੇ ਜਾ ਰਹੇ ਸੀ ਤੇ ਅੱਗੋਂ ਇੱਕ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਆ ਕੇ ਟਕਰਾ ਗਈ ਜਿਸ ਨਾਲ ਉਹ ਜਿਹੜੇ ਮਾਂ ਪੁੱਤ ਜਿਹੜੇ ਮੋਟਰਸਾਈਕਲ ਤੋਂ ਥਲੇ ਡਿੱਗ ਪਏ ਤੇ ਮਾਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਬੇਟਾ ਸੀਗਾ ਉਹ ਉੱਥੇ ਮੌਕੇ ਤੇ ਉਹਦੀ ਮੌਤ ਹੋ ਗਈ ਠੀਕ ਹੈ ਹੁਣ ਮੁਕੱਦਮਾ ਦਰਜ ਕਰਕੇ ਜਿਹੜੀ লাশ ਪੁਲਿਸ ਪਾਸਟਮਾਸ ਤੇ ਪੇ ਦਿੱਤੀ ਹੈ ਅਤੇ ਕੈਮ ਸੀਸੀਟੀਵੀ ਕਵਰੇਜ ਦੇਖੇ ਜਾ ਰਹੇ ਆ ਤਾਂ ਗੱਡੀ ਟ੍ਰੇਸ ਕਰਕੇ ਇਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ